ਸਵਾਗਤ ਕਰਦਾ ਸਾਰੇ ਦੋਸਤਾਂ ਦਾ YouTube channel knowFact 'ਚ ਜੀ। ਅੱਜ ਦਾ ਫੈਕਟ ਲੈ ਕੇ ਆਏ ਹਾਂ ਜੀ ਐਜੂਕੇਸ਼ਨ ਤੇ ਹੋਣ ਵਾਲੇ ਖਰਚ, ਫੀਸਾਂ ਅਤੇ ਕਿਤਾਬਾਂ ਦੇ ਖਰਚੇ ਦੇ ਸਬੰਧ ਦੇ ਵਿੱਚ। ਜਿਸ ਤਰ੍ਹਾਂ ਕਿ ਪੰਜਾਬ ਦੇ ਵਿੱਚ ਆਪ ਸਰਕਾਰ ਦੇ ਆਉਣ ਵੇਲੇ ਫੀਸਾਂ ਦੇ ਵਿੱਚ ਕਾਫੀ ਸੁਧਾਰ ਦੇਖਣ ਨੂੰ ਮਿਲਿਆ ਸੀਗਾ ਪਹਿਲੀ ਵਾਰ, ਪਰ ਦੂਸਰੇ ਸਾਲ 'ਚ ਥੋੜ੍ਹਾ ਜਿਹਾ ਵਧਿਆ ਰੇਟ, ਤੀਸਰੀ ਵਾਰ 'ਚ ਤਾਂ ਐਤਕੀ ਤੁਸੀਂ ਆਹ ਦੇਖ ਸਕਦੇ ਹੋ, ਮੈਂ ਤੁਹਾਨੂੰ ਕੁਛ ਬੁੱਕਸ ਦਿਖਾ ਦੇ ਰਿਹਾ ਜਿਨ੍ਹਾਂ ਦੇ ਪ੍ਰਾਈਜ਼ ਅਸਮਾਨ ਛੂੰਹਦੇ ਨੇ। ਇੱਕ ਬੁੱਕ ਜਿਹੜੇ ਕਿ 20-25 ਪੰਨਿਆਂ ਦੀ ਹੈ, 450 ਰੇਟ ਹੈ, 290 ਰੁਪਏ ਰੇਟ ਹੈ, ਕੋਈ 350, ਕੋਈ 300 ਰੁਪਏ। ਵੀ ਇਹ ਦੱਸੋ ਵੀ ਇਸ ਚੀਜ਼ ਉੱਤੇ, ਇਹਨਾਂ ਕਿਤਾਬਾਂ 'ਤੇ ਵੀ ਕਿਸੇ ਡਿਪਾਰਟਮੈਂਟ ਦਾ ਕੰਟਰੋਲ ਹੀ ਹੈ ਨਹੀਂ। ਆਹ ਦੇਖ ਲਓ ਜੀ, 240 ਰੁਪਏ ਅਤੇ ਬੁੱਕਸ ਦੇ ਵਿੱਚ 25-30 ਪੇਜ ਹੋਣਗੇ ਅਤੇ ਇਹ ਵੀ ਨਹੀਂ ਕੋਈ ਕਿ ਸਪੈਸ਼ਲ ਕੋਈ ਸਿਲਵਰ ਦੀ ਉਹਦੇ ਨਾਲ ਕੋਈ ਪੇਂਟਿੰਗ ਹੋਈ ਹੈ ਜਾਂ ਇਹ 'ਤੇ ਜਿਹੜੀ ਇੰਕ ਬਹੁਤ ਮਹਿੰਗੀ ਯੂਜ਼ ਕਰ ਲਈ, ਅਤੇ ਇੱਕ ਬੁੱਕ ਤਾਂ ਛਪੀ ਨਹੀਂ। ਆਹ 325 ਰੁਪਏ ਦੇਖ ਲਓ ਜੀ। ਅਤੇ ਵੀ ਇਹ ਫਿਰ ਡਿਪਾਰਟਮੈਂਟ ਇਹ ਕਿਹਨਾਂ ਦੇ ਹੱਥ 'ਚ ਆ ਵੀ ਜਿਹੜੇ ਆਮ ਬੱਚਿਆਂ ਦੀ ਪੜ੍ਹਾਈ ਹੈ? ਇਹ ਕੋਈ ਕਨਵੈਂਟ ਸਕੂਲ ਨਹੀਂ ਹੈ ਜੀ, ਇਹ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਹੈ, ਜਿਹੜੇ ਕਿ ਸਰਕਾਰੀ ਸਕੂਲਾਂ 'ਚ ਵੀ ਬੱਚੇ ਯੂਜ਼ ਕਰਦੇ ਨੇ ਅਤੇ ਆਮ ਪ੍ਰਾਈਵੇਟ ਸਕੂਲਾਂ 'ਚ। ਜਾਂ ਦੇਖ ਲਓ, 240 ਰੁਪਏ ਅਤੇ ਇੰਨੀਆਂ ਮਹਿੰਗੀਆਂ ਬੁੱਕਸ ਨੇ। ਜਦ ਕਿ ਮੈਂ ਬੇਨਤੀ ਕਰੂੰਗਾ ਕਿ ਜੇ ਕੋਈ ਪ੍ਰਿੰਟਰ, ਆਹ ਦੇਖੋ 459 ਰੁਪਏ। ਹੁਣ ਦੇਖੋ 459 ਦਾ ਇਹੋ ਜਿਹਾ ਇਹਨਾਂ ਨੇ ਕੀ ਇਹਦੇ ਵਿੱਚ ਪਾਤਾ ਵੀ 459 ਰੁਪਏ, ਜਦ ਕਿ ਆਪਾਂ ਫੋਟੋ ਸਟੇਟ ਦਾ ਰਿਮ ਲੈਣਾ ਹੋਵੇ ਨਾ ਤਾਂ ਉਹ 500 ਪੇਪਰ ਵਾਲਾ, 300, 350 ਦਾ 500 ਪੇਪਰ ਵਾਲਾ ਪੂਰਾ ਰਿਮ ਮਿਲ ਜਾਂਦਾ, ਅਤੇ ਉਸ ਹਿਸਾਬ ਨਾਲ ਵੀ ਪੇਜ ਦੀ ਲਾਈਏ ਤਾਂ ਇਹਨਾਂ ਦਾ ਤਾਂ ਕੁਛ ਵੀ ਨਹੀਂ ਬਣਦਾ, ਜਦ ਕਿ ਇਹਨਾਂ ਨੇ ਤਾਂ ਥੋਕ 'ਚ ਚੱਕਿਆ ਹੁੰਦਾ ਸਾਰਾ ਹਿਸਾਬ। ਇੱਕ ਬੁੱਕ ਪ੍ਰਿੰਟ ਨਹੀਂ ਹੋਣੀ, ਲੱਖਾਂ ਬੁੱਕਾਂ ਪ੍ਰਿੰਟ ਹੁੰਦੀਆਂ ਨੇ, ਫਿਰ ਵੀ ਇੰਨਾ ਜ਼ਿਆਦਾ ਰੇਟ। ਕੀ ਸਰਕਾਰ ਦਾ ਇਹਨਾਂ ਦੇ ਉੱਤੇ ਕੋਈ ਕੰਟਰੋਲ ਨਹੀਂ ਜਾਂ ਕੋਈ ਇਹਨੂੰ ਓਬਜ਼ਰਵ ਨਹੀਂ ਕਰਦਾ ਵੀ ਘੱਟੋ ਘੱਟ ਦੇਖਣ ਤਾਂ ਸਹੀ ਵੀ ਮਾਰਕੀਟ ਦੇ ਵਿੱਚ ਬੁੱਕਸ ਕਿਸ ਰੇਟ 'ਤੇ ਵਿਕ ਰਹੀਆਂ ਨੇ? ਆਹ ਚਾਰ ਬੁੱਕਸ ਲਈਆਂ ਨੇ ਅਤੇ ਆਹ ਦੇਖੋ ਜੀ ਪਰਚੀ, ਉਹਨਾਂ ਨੇ ਮੈਨੂੰ 2520 ਰੁਪਏ, ਪੱਕਾ ਬਿੱਲ ਵੀ ਨਹੀਂ ਦਿੰਦੇ ਨੇ ਵੀ ਹਾਂ ਕੱਲ੍ਹ ਨੂੰ ਉਹ ਤਾਂ ਕਹਿ ਸਕਦੇ ਨੇ ਜੀ ਅਸੀਂ ਤਾਂ ਹਾਫ ਰੇਟ 'ਤੇ ਦਿੱਤੇ ਜਾਂ ਅਸੀਂ ਲੈਸ ਦਿੱਤਾ ਵਾ। ਸੋ ਮੇਰਾ ਵੀਡੀਓ ਬਣਾਉਣ ਦਾ ਮਤਲਬ ਇਹ ਹੈ ਵੀ ਇਲੈਕਸ਼ਨ ਦਾ ਇਸ ਵੇਲੇ ਟਾਈਮ ਆ, ਬਹੁਤ ਲੋਕੀ ਪੋਸਟ ਜਿਹੜੀਆਂ ਸ਼ੇਅਰ ਕਰਦੇ ਨੇ, ਅਤੇ ਮੈਂ ਚਾਹੁੰਦਾ ਵੀ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਨੇ ਸਾਹਿਬ ਨੇ ਭਗਵੰਤ ਮਾਨ ਜੀ, ਅਤੇ ਜੇ ਮੇਰੇ ਕੁਛ ਦੋਸਤ ਇਹ ਵੀਡੀਓ ਉਹਨਾਂ ਤੱਕ ਪਹੁੰਚਾ ਦੇਣ ਕਿ ਆਹ ਦੇਖੋ ਜੀ, ਜੋ ਅਸੀਂ ਇਹ ਐਕਸਟਰਾ ਬੁੱਕ ਨੇ, ਬਾਕੀ ਇਸ ਤੋਂ ਇਲਾਵਾ ਜਿਹੜੀਆਂ ਮੈਂ ਬੁੱਕਸ ਕਿਸੇ ਹੋਰ ਤੋਂ ਲੈ ਚੁੱਕਿਆ ਵਾਂ, ਉਹਨਾਂ ਤੋਂ ਇਲਾਵਾ ਇਹ ਪ੍ਰਾਈਵੇਟ ਬੁੱਕਸ ਦੇ ਨਾਂ 'ਤੇ ਜਿਹੜੀਆਂ ਚਾਰ ਪੰਜ ਬੁੱਕਸ ਹਰ ਸਾਲ ਚੇਂਜ ਹੁੰਦੀਆਂ ਵੀ ਉਹ ਬੁੱਕਸ ਨੇ, ਉਹਨਾਂ ਦੇ ਨਾਂ 'ਤੇ ਦੇਖੋ ਇਹ ਠੱਗੀ ਹੋ ਰਹੀ ਹੈ, ਬਹੁਤ ਜ਼ਿਆਦਾ ਪੈਸੇ ਲੁੱਟੇ ਜਾ ਰਹੇ ਨੇ। ਅਤੇ ਵੀਡੀਓ ਨੂੰ ਇਹ ਭਗਵੰਤ ਮਾਨ ਜੀ ਤੱਕ ਪਹੁੰਚਾ ਦਿਓ। ਸਿੱਖਿਆ ਮੰਤਰੀ ਜਿਹੜੇ ਕੈਬਨਿਟ ਮੰਤਰੀ ਨੇ ਸਾਡੇ, ਉਹ ਐਡਵੋਕੇਟ ਹੀ ਨੇ ਬੈਂਸ ਜੀ, ਉਹਨਾਂ ਤੱਕ ਵੀ ਪਹੁੰਚਦੀ ਕਰੋ ਕਿ ਇਹ ਮਾਮਲਾ ਕੀ ਹੈ ਵੀ ਇੰਨੀ ਲੁੱਟ ਕਾਹਦੇ ਹੋ ਰਹੀ ਹੈ। ਤਿੰਨ ਚਾਰ ਕਿਤਾਬਾਂ ਦਾ ਜਿਹੜਾ ਇੰਨਾ ਜ਼ਿਆਦਾ ਰੇਟ ਲਿਆ ਜਾ ਰਿਹਾ ਅਤੇ ਜੇ ਕਿਤੇ ਪੂਰੇ ਦਾ ਪੂਰਾ ਸੈੱਟ ਲੈਣਾ ਹੋਵੇ ਤਾਂ ਉਹ ਮੈਨੂੰ ਲੱਗਦਾ 5000 6000 ਤੋਂ ਸੈੱਟ ਨਹੀਂ ਘੱਟ ਹੋਣਾ। ਸੋ ਦੋਸਤੋ, ਵੀਡੀਓ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ।